ਸਾਨੂੰ ਇੱਕ ਸਲਾਂਟਿੰਗ ਆ ਜਿਹੜੀ ਉਹ ਅੱਪਰ ਸਾਈਡ ਹੁੰਦੀ ਹੋਈ ਪਤਾ ਲੱਗੀ, ਜਿਸ ਨੇ ਸਾਡਾ ਸਾਰਾ ਸੈਂਟੀਮੈਂਟ ਹੀ ਚੇਂਜ ਕਰਤਾ। ਮਨੀ ਫਲੋ ਆ ਜਿਹੜਾ ਨੈਗੇਟਿਵ ਹੋ ਗਿਆ ਸੀ। ਸੋ ਇਹ ਲੈਵਲ ਅਸੀਂ ਸਵੇਰ ਮਾਰਕ ਕਰਕੇ ਰੱਖਤਾ ਸੀਗਾ ਜੀ 10:15 ਦੇ ਉੱਤੇ ਕਿ ਮਾਰਕੀਟ ਆ ਜਿਹੜੀ ਉਹ ਇੱਕ ਵਾਰ ਅਪ ਸਾਈਡ ਆਉਂਦੀ ਆ ਤਾਂ ਤੁਸੀਂ ਇੱਥੋਂ ਇੱਕ ਸ਼ਾਰਟ ਪੋਜੀਸ਼ਨ ਕ੍ਰੀਏਟ ਕਰ ਸਕਦੇ ਹੋ, ਅਗਰ ਤੁਹਾਡਾ ਸੈਟਅਪ ਵਗੈਰਾ ਸਾਡੇ ਸੈਂਟੀਮੈਂਟ ਨਾਲ ਮੈਚ ਕਰਦਾਗਾ ਤਾਂ। ਤੁਸੀਂ ਉੱਥੋਂ ਦੇਖ ਸਕਦੇ ਹੋ ਜੀ, ਇੱਕ ਡਾਊਨ ਸਾਈਡ ਮੂਵ ਆਇਆ, ਕਾਫੀ ਵਧੀਆ ਮੂਵ ਆਇਆ, ਜਿਸ ਦੇ ਵਿੱਚ ਪ੍ਰੀਮੀਅਮ ਵਗੈਰਾ ਨੇ ਜਿਹੜੇ 30 ਤੋਂ 40 ਰੁਪਏ ਦੇ ਕਰੀਬ ਇਨਕਰੀਜ਼ ਕੀਤੇ। ਬਟ ਆਪਣਾ ਟਾਰਗੇਟ ਵਗੈਰਾ ਹੁੰਦਾਗਾ ਜਿਹੜਾ ਇੰਟਰਾਡੇ ਦਾ ਜੀ, ਉਹ 15 ਤੋਂ 20 ਪੁਆਇੰਟ ਹੁੰਦਾਗਾ ਜੀ। ATM ਦਾ ਅਗਰ ਆਪਾਂ ਇਨ ਦਾ ਮਨੀ ਕਾਲ ਜਾਂ ਪੁੱਟ ਬਾਏ ਕਰਦੇ ਹਾਂ ਤਾਂ 20 ਤੋਂ 25 ਪੁਆਇੰਟ ਦਾ ਹੁੰਦਾਗਾ ਜੀ, ਅਤੇ OTM ਵਗੈਰਾ ਦਾ ਹੁੰਦਾ 10 ਤੋਂ 15 ਪੁਆਇੰਟ ਦਾ ਜੀ ਨਿਫਟੀ ਦੇ ਵਿੱਚ। ਸੋ ਮਾਰਕੀਟ ਆ ਜਿਹੜੀ ਜੀ ਫਿਰ ਪੂਰਾ ਦਿਨ ਇੱਥੇ ਤਕਰੀਬਨ ਇਸ ਲੈਵਲ ਦੇ ਕਰੀਬ ਵੀ ਮਾਰਕੀਟ ਦਾ ਸੈਂਟੀਮੈਂਟ ਡਾਊਨ ਸਾਈਡ ਸੀਗਾ, ਇਸ ਲੈਵਲ ਦੇ ਕਰੀਬ ਵੀ। ਤੇ ਮੈਂ ਤੁਹਾਨੂੰ ਵਾਰ-ਵਾਰ ਇਹੀ ਕਹਿ ਰਿਹਾ ਸੀ ਕਿ ਮਾਰਕੀਟ ਆ ਜਿਹੜੀ ਇੱਕ ਡਾਊਨ ਸਾਈਡ ਨੂੰ।